ਦਾ حال اس توں وی ماڑا تے کینیڈا دا حال اس توں وی ماڑا۔ پیو نوں ਡੈਡ کہندے آ، ਮਾਂ ਨੂੰ ਮਮੀ کہندے آ۔ بس اینی ਭੱਠਾ ਬਿਠਾਇਆ ਪੰਜਾਬੀ ਦਾ ਜਿਹਦਾ ਹਿਸਾਬ ਕੋਈ ਨਹੀਂ۔ اور اج اک میں ਬੇਨਤੀ ਕਰਾਂਗਾ ਕਿ ਉਸ ਬਾਰੇ، ਪੰਜਾਬੀ ਬਾਰੇ ਮੈਂ ਲਿਖਿਆ ਥੋੜ੍ਹਾ ਜਿਹਾ، ਧਿਆਨ ਦੇਣਾ ਜ਼ਰਾ ਜੀ। ਮਿੱਠੀ ਪੰਜਾਬੀ ਬੋਲੀ। ਪੰਜਾਬ ਵਾਸੀਓ, ਰੱਬ ਦਾ ਵਾਸਤਾ ਜੇ, ਪੰਜਾਬ ਵਾਸੀਓ, ਰੱਬ ਦਾ ਵਾਸਤਾ ਜੇ, ਨਾ ਭੁੱਲਿਓ ਪੰਜਾਬੀ ਬੋਲੀ ਨੂੰ, ਨਾ ਭੁੱਲਿਓ ਪੰਜਾਬੀ ਬੋਲੀ ਨੂੰ। ਮਾਂ ਦਾ ਸੱਚਾ ਪਿਆਰ ਭੁੱਲ ਕੇ ਪਿਆਰ ਨਾ ਪਾਇਓ ਗੋਲੀ ਨੂੰ। ਮਾਂ ਦਾ ਸੱਚਾ ਪਿਆਰ ਛੱਡ ਕੇ ਪਿਆਰ ਨਾ ਪਾਇਓ ਮਾਂ ਗੋਲੀ ਨੂੰ। ਪੰਜਾਬੀ ਬੋਲੀ ਸ਼ਹਿਦ ਤੋਂ ਮਿੱਠੀ, ਇਸ ਦਾ ਕੋਈ ਨਹੀਂ ਸਾਨੀ। ਪੰਜਾਬੀ ਬੋਲੀ, ਬਸੋ ਸਾਹਿਬ, ਪੰਜਾਬੀ ਬੋਲੀ ਸ਼ਹਿਦ ਤੋਂ ਮਿੱਠੀ, ਇਸ ਦਾ ਕੋਈ ਨਹੀਂ ਸਾਨੀ। ਵਿਰਸਾ ਆਪਣਾ ਸਾਂਭ ਲਓ ਜੀ, ਵਿਰਸਾ ਆਪਣਾ ਸਾਂਭ ਲਓ ਜੀ, ਬਾਹਰ ਦੀ ਚੀਜ਼ ਬੇਗਾਨੀ। ਆਪਣਾ ਵਿਰਸਾ ਆਪ ਸੰਭਾਲੀਏ, ਬਾਹਰ ਦੀ ਚੀਜ਼ ودھیا توں ودھیا وی ਬੇਗਾਨੀ ਹੁੰਦੀ ਹੈ। ਸਾਡਿਆਂ ਗੁਰੂਆਂ ਨੇ ਅਪਣਾਇਆ, ਭਰਿਆ ਬਾਣੀ ਇਸ ਬੋਲੀ ਨੂੰ। ਪੰਜਾਬੀ ਵਿੱਚ ਬਾਣੀ ਲਿਖੀ ਹੈ। ਸਾਡਿਆਂ ਗੁਰੂਆਂ ਨੇ ਅਪਣਾਇਆ, ਭਰਿਆ ਬਾਣੀ ਨਾਲ ਇਸ ਦੀ ਝੋਲੀ ਨੂੰ। ਪੰਜਾਬ ਦੇ ਵਾਸੀਓ, ਰੱਬ ਦਾ ਵਾਸਤਾ ਜੇ, ਨਾ ਭੁੱਲਿਓ ਪੰਜਾਬੀ ਬੋਲੀ ਨੂੰ। ਹਰ ਬੋਲੀ ਨੂੰ ਸਿੱਖਣਾ ਚਾਹੀਦਾ। ਭੱਟੀ ਸਾਹਿਬ, ਹਰ ਬੋਲੀ ਨੂੰ ਸਿੱਖਣਾ ਚਾਹੀਦਾ ਵਿੱਚ ਦੁਨੀਆ ਦੇ ਰਹਿਣ ਲਈ। ਹਰ ਬੋਲੀ ਦਾ ਗਿਆਨ ਹੋਵੇ ਗੱਲ ਆਪਣੀ ਕਹਿਣ ਲਈ। ਮਾਂ ਬੋਲੀ ਨੂੰ ਦਿਲ 'ਚ ਵਸਾਓ, ਮਾਂ ਬੋਲੀ ਨੂੰ ਦਿਲ ਵਿੱਚ ਵਸਾਓ, ਨਾ ਭੁੱਲਿਓ ਆਪਣੇ ਹਮਬੋਲੀ ਨੂੰ। ਪੰਜਾਬੀਓ, ਰੱਬ ਦਾ ਵਾਸਤਾ ਜੇ, ਨਾ ਭੁੱਲਿਓ ਪੰਜਾਬੀ ਬੋਲੀ ਨੂੰ। ਊੜਾ ਐੜਾ ਈੜੀ ਸੱਸਾ ਲੱਗਦਾ ਬੜਾ ਪਿਆਰਾ ਏ। ਊੜਾ ਐੜਾ ਈੜੀ ਸੱਸਾ ਲੱਗਦਾ ਬੜਾ ਪਿਆਰਾ ਏ। 35 ਅੱਖਰੀ ਦਾ ਸਭ ਇਹੀ ਪਸਾਰਾ ਹੈ। 35 ਅੱਖਰੀ ਦਾ ਸਭ ਇਹੀ ਪਸਾਰਾ ਹੈ। ਫਰੀਦ, ਬੁੱਲ੍ਹੇ ਸ਼ਾਹ, ਵਾਰਸ ਮਿਲ ਕੇ ਇਸ ਬੋਲੀ ਨੂੰ ਖੂਬ ਸਵਾਰਾ ਹੈ। ਮਾਂ ਦੇ ਦੁੱਧ ਦੇ ਨਾਲ ਜੋ ਸਿੱਖੀ, ਮਾਂ ਦੇ ਦੁੱਧ ਦੇ ਨਾਲ ਜੋ ਸਿੱਖੀ, ਭੰਗ ਦੇ ਪਹਾੜੇ ਤੂੰ ਰੋੜ੍ਹੀਂ ਨਾ, ਨਾ ਰੋੜ੍ਹੀਂ ਤੂੰ। ਪੰਜਾਬੀ ਵਾਸੀਓ, ਰੱਬ ਦਾ ਵਾਸਤਾ ਜੇ, ਨਾ ਭੁੱਲਿਓ ਪੰਜਾਬੀ ਬੋਲੀ ਨੂੰ।
ਗੁਰੂ ਗ੍ਰੰਥ ਨੂੰ ਪੜ੍ਹਨਾ ਹੈ ਜੇ, ਗੁਰੂ ਗ੍ਰੰਥ ਨੂੰ ਪੜ੍ਹਨਾ ਹੈ ਜੇ, ਪਹਿਲਾਂ ਸਿੱਖੋ ਪੰਜਾਬੀ ਬੋਲੀ। ਪਹਿਲਾਂ ਸਿੱਖੋ ਪੰਜਾਬੀ ਬੋਲੀ, ਤਾਂ ਹੀ ਪੜ੍ਹਿਆ ਜਾਊਗਾ, ਉੱਦਾਂ ਨਹੀਂ ਪੜ੍ਹਿਆ ਜਾਣਾ। ਸਾਰੇ ਅਰਥ ਸਮਝ ਲਓਗੇ, ਸਾਰੇ ਅਰਥ ਸਮਝ ਲਓਗੇ, ਮੁਕਤੀ ਪਾ ਲਓਗੇ ਝੋਲੀ ਨੂੰ। ਪੰਜਾਬੀ ਵਾਸੀਓ, ਰੱਬ ਦਾ ਵਾਸਤਾ ਜੇ, ਭੁੱਲਿਓ ਨਾ ਪੰਜਾਬੀ ਬੋਲੀ ਨੂੰ। ਪੰਜਾਬੀ ਵਾਸੀਓ, ਵਾਸਤਾ ਰੱਬ ਜੇ, ਭੁੱਲੀਂ ਨਾ ਪੰਜਾਬੀ ਬੋਲੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਛ ਲਾਈਨਾਂ ਲਿਖੀਆਂ ਘਰ ਆ ਕੇ ਕਿ ਕਿਸ ਤਰ੍ਹਾਂ ਸਾਡਾ ਜੀਵਨ ਹੈ ਤੇ ਕਿਸ ਤਰ੍ਹਾਂ ਅਸੀਂ। ਇਸ ਤੋਂ ਪਹਿਲਾਂ ਮੈਂ ਕੋਈ ਵਿਦਵਾਨ ਨਹੀਂ, ਰੱਖਦਾ ਬਹੁਤਾ ਗਿਆਨ ਨਹੀਂ, ਮਾੜਾ ਮੋਟਾ ਪੜ੍ਹ ਲਿਖ ਲੈਂਦਾ, ਕਵੀ ਮੈਂ ਕੋਈ ਮਹਾਨ।
ਵਾਹ ਜੀ ਵਾਹ।
ਇਹ ਸਭ ਮੇਰੀਆਂ ਨਹੀਂ, ਇਹ ਚਾਰ ਲਾਈਨਾਂ ਵਰਿਆਮ ਸਿੰਘ ਬਟਾਲਵੀ ਦੀਆਂ ਲਿਖੀਆਂ ਹੋਈਆਂ।
ਵਾਹ ਵਾਹ।
ਤੇ ਉਹਨਾਂ ਨੇ ਹੀ ਮੈਨੂੰ ਇੱਥੇ ਖੜ੍ਹਨ ਜੋਗਾ ਕੀਤਾ। ਤੇ ਉਹਨਾਂ ਦੀਆਂ ਹੀ ਇਹ ਚਾਰ ਲਾਈਨਾਂ ਬੋਲੀਆਂ ਸੀ ਇੱਕ ਕਵਿਤਾ ਚੋਂ। ਤੇ ਹੁਣ ਮੈਂ ਆਪਣੀ ਜਿਹੜੀ ਮੈਂ ਲਿਖੀ ਹੈ ਸਿਵਿਆਂ ਦੇ ਉੱਪਰ, ਉਹ ਬੋਲਦਾ। ਇੱਥੇ ਸਦਾ ਨਹੀਂ ਰਹਿਣਾ ਬੰਦਿਆ, ਇੱਥੇ ਸਦਾ ਨਹੀਂ ਰਹਿਣਾ ਬੰਦਿਆ, ਤੱਕ ਜਰਾ ਤੂੰ ਸਿਵਿਆਂ ਵੱਲ। ਕਹਿੰਦਾ, ਇੱਥੇ ਸਦਾ ਨਹੀਂ ਰਹਿਣਾ ਬੰਦਿਆ, ਤੱਕ ਜਰਾ ਤੂੰ ਸਿਵਿਆਂ ਵੱਲ। ਕਹਿੰਦਾ, ਇੱਕ ਰਾਖ ਦੀ ਮੁੱਠੀ ਹੋਣੀ ਤੇਰੀ ਹੀਰੇ ਵਰਗੀ ਦੇਹ, ਇਹ ਵੀ ਹਵਾ ਨਾਲ ਉੱਡ ਜਾਣੀ ਕਿਧਰੇ ਛੱਪੜ ਨਦੀਆਂ ਵੱਲ। ਕਹਿੰਦਾ, ਇੱਥੇ ਸਦਾ ਨਹੀਂ ਰਹਿਣਾ ਬੰਦਿਆ, ਤੱਕ ਜਰਾ ਤੂੰ ਸਿਵਿਆਂ ਵੱਲ। ਦੇਖ ਪਰਿੰਦਿਆਂ ਰੁੱਖਾਂ ਉੱਤੇ ਕਿਵੇਂ ਸਬਰ ਨਾਲ ਜਿਉਂਦੇ, ਮੂੰਹ ਤੋਂ ਤੇਰੇ ਲਾਰਾਂ ਟਪਕਣ, ਦੇਖ ਚੀਜ਼ਾਂ ਦੂਜਿਆਂ ਦੇ ਵੱਲ। ਕਹਿੰਦਾ, ਇੱਥੇ ਸਦਾ ਨਹੀਂ ਰਹਿਣਾ ਬੰਦਿਆ, ਤੱਕ ਜਰਾ ਤੂੰ ਸਿਵਿਆਂ ਵੱਲ। ਜਿੰਨਾ ਮਰਜ਼ੀ ਇਕੱਠਾ ਕਰ ਲੈ, ਰਹਿ ਜਾਣਾ ਹੈ ਇੱਥੇ, ਨਾਲ ਤੇਰੇ ਕੁਝ ਨਹੀਂ ਜਾਣਾ, ਫਿਰ ਤੈਨੂੰ ਕਾਹਦਾ ਚੜ੍ਹਿਆ ਝੱਲ। ਕਹਿੰਦਾ, ਇੱਥੇ ਸਦਾ ਨਹੀਂ ਰਹਿਣਾ ਬੰਦਿਆ, ਤੱਕ ਜਰਾ ਤੂੰ ਸਿਵਿਆਂ ਵੱਲ। ਬਹੁਤਾ ਦਿਖਾਵਾ ਕਰਦਾ ਹੈ ਤੂੰ, ਤੇਰੇ ਪੱਲੇ ਕੁਝ ਵੀ ਹੈ ਨਹੀਂ, ਰੱਬ ਜਾਣਦਾ ਧੁਰ ਤੱਕ ਅੰਦਰ, ਤੇਰੀ ਪੀੜ ਜ਼ਖਮ ਤੇਰੇ ਛੱਲ। ਕਹਿੰਦਾ, ਇੱਥੇ ਸਦਾ ਨਹੀਂ ਰਹਿਣਾ ਬੰਦਿਆ, ਤੱਕ ਜਰਾ ਤੂੰ ਸਿਵਿਆਂ ਵੱਲ।
ਤੱਕ ਹਵਾ ਤੇ ਸੂਰਜ ਨੂੰ ਬੰਦਿਆ, ਇਹ ਵੀ ਅਪਣਾ ਕੰਮ ਕਰਿੰਦੇ। ਕਾਕੇ ਤੂੰ ਵੀ ਰੱਖ ਹੌਸਲਾ, ਅਪਣੇ ਰਾਹੇ ਤੁਰਿਆ ਚੱਲ। ਕਹਿੰਦਾ, ਇੱਥੇ ਸਦਾ ਨਹੀਂ ਰਹਿਣਾ ਬੰਦਿਆ, ਤੱਕ ਜ਼ਰਾ ਤੂੰ ਸਿਵਿਆਂ।
ਵਾਹ, ਬਹੁਤ ਅੱਛਾ।